ਇਹ ਰੋਡ ਸਾਡੀ ਜੱਬੋਵਾਲ, ਜੱਬੋਵਾਲ ਤੋਂ ਸਰਜਾ, ਸਰਜੇ ਤੋਂ ਇੱਥੇ ਬੇਰੀਆਣਾ, ਬੇਰੀਆਣੇ ਤੋਂ ਬਾਅਦ ਮੈਸਮਪੁਰ, ਮੈਸਮਪੁਰ ਕਲਾਂ ਦਾ ਵੀ ਹਿੱਸਾ ਆਉਂਦਾ ਹੈ, ਮੈਸਮਪੁਰ ਖੁਰਦ, ਡੇਰੀਵਾਲ ਤੇ ਕੁਆਟਵਿੰਡ। ਲੰਬਾਈ ਦੇਖੀਏ ਤੇ ਇੱਕੀ ਕਿਲੋਮੀਟਰ ਲੰਬਾਈ ਜਿਹੜੀ ਆ ਇਹਦੀ ਬਣ ਜਾਂਦੀ ਆ। ਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਤਾਰਾਂ ਕਰੋੜ ਤੇ ਪੈਂਹਠ ਲੱਖ ਰੁਪਇਆ ਜਿਹੜਾ ਆ ਉਹ ਜਾਰੀ ਕੀਤਾ ਹੈ। ਸੋ ਔਰ ਅੱਜ ਮੈਂ ਮੈਨੂੰ ਦਿਲੋਂ ਬਹੁਤ ਖੁਸ਼ੀ ਆ ਕਿ ਇੱਕੀ ਕਿਲੋਮੀਟਰ ਦੀ ਇਹ ਸੜਕ ਸਾਡੀ ਸਾਰੀ ਅਠਾਰਾਂ ਫੁੱਟ ਹੋਣੀ ਆ। ਕਈ ਪਿੰਡਾਂ ਤੇ ਜਿਹੜੀਆਂ ਫਿਰਨੀਆਂ ਨੇ ਇਹਦੇ ਵਿੱਚ ਕਵਰ ਹੋ ਜਾਣੀਆਂ ਨੇ ਔਰ ਜਿਹੜਾ ਸਾਡਾ ਡਿਸਟੈਂਸ ਆ ਪਿੰਡਾਂ ਦਾ ਉਹ ਵੀ ਆਪਸ ਦੇ ਵਿੱਚ ਕਨੈਕਟੀਵਿਟੀ ਜਿਹੜੀ ਆ ਉਹ ਕਾਫੀ ਜ਼ਿਆਦੀ ਹੋ ਜਾਣੀ ਆ। ਔਰ
ਮੰਤਰੀ ਸਾਹਿਬ, ਅੱਜ ਜਿਹੜਾ ਪਿੰਡ ਵਿਖੇ ਉਦਘਾਟਨ ਕੀਤਾ ਗਿਆ ਜੀ, ਇਹਦੇ ਬਾਰੇ?
ਦੇਖੋ, ਇਸ ਵੇਲੇ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਪਿੰਡ ਬੇਰੀਆਣਾ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਅੱਜ ਉਦਘਾਟਨ ਕੀਤਾ ਗਿਆ ਇੱਕ ਰੋਡ ਦਾ। ਇਹ ਰੋਡ ਸਾਡੀ ਜੱਬੋਵਾਲ, ਜੱਬੋਵਾਲ ਤੋਂ ਸਰਜਾ, ਸਰਜੇ ਤੋਂ ਇੱਥੇ ਬੇਰੀਆਣਾ, ਬੇਰੀਆਣੇ ਤੋਂ ਬਾਅਦ ਮੈਸਮਪੁਰ, ਮੈਸਮਪੁਰ ਕਲਾਂ ਦਾ ਵੀ ਹਿੱਸਾ ਆਉਂਦਾ ਹੈ, ਮੈਸਮਪੁਰ ਖੁਰਦ, ਡੇਰੀਵਾਲ ਤੇ ਕੁਆਟਵਿੰਡ। ਉੱਥੋਂ ਤੱਕ ਇਹ ਰੋਡ ਜਿਹੜੀ ਆ ਇਹ ਅਠਾਰਾਂ ਫੁੱਟ ਹੀ ਹੋਊਗੀ ਔਰ ਕੁਝ ਰਸਤੇ ਦੇ ਵਿੱਚ ਕੱਚਾ ਵੀ ਆ, ਉਹਨੂੰ ਵੀ ਅਠਾਰਾਂ ਫੁੱਟ ਪੱਕਾ ਕੀਤਾ ਜਾਣਾ। ਕੁੱਲ ਮਿਲਾ ਕੇ ਇਹਦੀ ਲੰਬਾਈ ਦੇਖੀਏ ਤੇ ਇੱਕੀ ਕਿਲੋਮੀਟਰ ਲੰਬਾਈ ਜਿਹੜੀ ਆ ਇਹਦੀ ਬਣ ਜਾਂਦੀ ਆ। ਔਰ ਇਸ ਇਲਾਕੇ ਵਾਸਤੇ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ ਨਿਆਮਤ ਆ ਜਿਹੜੀ ਇਹ ਰੋਡ ਜਿਹੜੀ ਆ ਬਣ ਰਹੀ ਆ। ਔਰ ਇਸ ਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਤਾਰਾਂ ਕਰੋੜ ਤੇ ਪੈਂਹਠ ਲੱਖ ਰੁਪਇਆ ਜਿਹੜਾ ਆ ਉਹ ਜਾਰੀ ਕੀਤਾ। ਸੋ ਇੱਕੀ ਕਿਲੋਮੀਟਰ ਦੀ ਇਹ ਸੜਕ ਆ। ਇਹਦੇ ਨਾਲ ਮੈਂ ਸਮਝਦਾ ਕਿ ਜੰਡਿਆਲਾ ਇਲਾਕੇ ਦਾ ਜਿੰਨਾ ਵੀ ਪੇਂਡੂ ਏਰੀਆ, ਹਰ ਇੱਕ ਪਿੰਡ ਨੂੰ ਹੀ ਇਸ ਚੀਜ਼ ਦਾ ਜਿਹੜਾ ਆ ਉਹ ਫਾਇਦਾ ਹੋਣਾ ਆ। ਔਰ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਐਂਡ ਈਵਨ ਇੱਥੋਂ ਤੱਕ ਲੱਗਦਾ ਸੀਗਾ ਕਿ ਇਲਾਕੇ ਦੇ ਲੋਕ ਕਹਿੰਦੇ ਸੀਗੇ ਕਿ ਇਹ ਕੰਮ ਨਹੀਂ ਮਤਲਬ ਹੋ ਸਕਦਾ, ਇਹ ਸੜਕ ਜਿਹੜੀ ਆ ਇਸ ਤਰ੍ਹਾਂ ਨਹੀਂ ਨਿਕਲ ਸਕਦੀ। ਸੋ ਮੈਂ ਸਾਰੇ ਸਰਪੰਚ ਸਾਹਿਬ ਸਾਡੇ, ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਆ, ਆਪਾਂ ਇਹ ਕੰਮ ਕਰਵਾਵਾਂਗੇ। ਔਰ ਅੱਜ ਮੈਂ ਮੈਨੂੰ ਦਿਲੋਂ ਬਹੁਤ ਖੁਸ਼ੀ ਆ ਕਿ ਇੱਕੀ ਕਿਲੋਮੀਟਰ ਦੀ ਇਹ ਸੜਕ ਸਾਡੀ ਸਾਰੀ ਅਠਾਰਾਂ ਫੁੱਟ ਹੋਣੀ ਆ। ਕਈ ਪਿੰਡਾਂ ਤੇ ਜਿਹੜੀਆਂ ਫਿਰਨੀਆਂ ਨੇ ਇਹਦੇ ਵਿੱਚ ਕਵਰ ਹੋ ਜਾਣੀਆਂ ਨੇ ਔਰ ਜਿਹੜਾ ਸਾਡਾ ਡਿਸਟੈਂਸ ਆ ਪਿੰਡਾਂ ਦਾ ਉਹ ਵੀ ਆਪਸ ਦੇ ਵਿੱਚ ਕਨੈਕਟੀਵਿਟੀ ਜਿਹੜੀ ਆ ਉਹ ਕਾਫੀ ਜ਼ਿਆਦੀ ਹੋ ਜਾਣੀ ਆ ਔਰ ਮਹਿਤੇ ਰੋਡ ਤੱਕ ਇਹ ਸਾਰੇ ਪਿੰਡਾਂ ਨੂੰ ਜਿਹੜਾ ਆ ਇਹਦਾ ਫਾਇਦਾ ਹੋਣਾ ਹੈ। ਸੋ ਮੈਂ ਅੱਜ ਸਮੂਹ ਬੇਰੀਆਣਾ ਦੀ ਪੰਚਾਇਤ ਨੂੰ, ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਪੰਚ ਸਾਹਿਬਾਨਾਂ ਨੂੰ, ਪੰਚ ਸਾਹਿਬਾਨਾਂ ਨੂੰ, ਜਿੰਨੇ ਵੀ ਸਾਡੇ ਇਲਾਕੇ ਦੇ ਪਤਵੰਤੇ ਸੱਜਣ ਨੇ, ਲੋਕ ਨੇ, ਉਹਨਾਂ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਕਿ ਅੱਜ ਉਹਨਾਂ ਦੀ ਚਿਰਾਂ ਤੋਂ ਜਿਹੜੀ ਇੱਕ ਇੱਛਾ ਸੀਗੀ, ਮੰਗ ਨਹੀਂ ਮੈਂ ਕਹਿ ਸਕਦੇ, ਲੋਕਾਂ ਨੇ ਤੇ ਇਹਦੀ ਮੰਗ ਵੀ ਛੱਡ ਦਿੱਤੀ ਸੀਗੀ ਕਿ ਸ਼ਾਇਦ ਇਹ ਇਹ ਪੂਰੀ ਨਹੀਂ ਹੋ ਸਕਦੀ, ਇਹਦੀ ਮੰਗ ਹੀ ਕਿਉਂ ਕਰਨੀ ਹੈ। ਇੱਛਾ ਮੈਂ ਕਹੂੰਗਾ, ਜਿਹੜੀ ਇੱਛਾ ਸੀਗੀ ਇੱਕ ਇਲਾਕੇ ਦੇ ਲੋਕਾਂ ਦੀ ਕਿ ਇਸ ਤਰ੍ਹਾਂ ਦੀ ਸੜਕ ਬਣਨੀ ਚਾਹੀਦੀ ਆ, ਉਹ ਅੱਜ ਉਹਨਾਂ ਦੀ ਇੱਛਾ ਪੂਰੀ ਹੋਈ ਆ।
ਲੋਕਾਂ 'ਚ ਕਾਫੀ ਖੁਸ਼ੀ ਆ ਮੰਤਰੀ ਸਾਹਿਬ।
ਸੋ ਮੇਰੇ ਵੱਲੋਂ ਸਮੂਹ ਪਿੰਡਾਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ।
ਅ, ਜੀ ਮੈਮ, ਜਿਹੜਾ ਅੱਜ ਤੁਹਾਡੇ ਪਿੰਡ ਵਿਖੇ ਉਦਘਾਟਨ ਕੀਤਾ ਗਿਆ ਮੰਤਰੀ ਸਾਹਿਬ ਵੱਲੋਂ, ਉਹਦੇ ਬਾਰੇ?
ਸਾਡੇ ਪਿੰਡ ਦੀ ਕਾਫੀ ਟਾਈਮ ਤੋਂ ਮੰਗ ਸੀਗੀ ਵੀ ਸਾਡੇ ਪਿੰਡ ਦੀਆਂ ਸੜਕਾਂ ਨੂੰ ਸੋਹਣਾ ਬਣਾਇਆ ਜਾਵੇ, ਮਤਲਬ ਤੋਂ ਉਹਦੇ ਵਾਸਤੇ ਅਸੀਂ ਸਰਪੰਚ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ ਬਹੁਤ ਜ਼ਿਆਦਾ। ਬੋਲ ਦੋ।